ਉਹ ਵੀ ਕਹਿੰਦਾ ਬੇਅੰਤ ਹੈ, ਬੇਅੰਤ ਹੈ। ਉਹ ਬ੍ਰਹਮਾ ਨੂੰ ਨਹੀਂ ਅੰਤ ਪਿਆ, ਬ੍ਰਹਮਾ ਨਹੀਂ ਅੰਤ ਪਾ ਸਕਿਆ, ਵਿਸ਼ਨੂੰ ਨਹੀਂ ਅੰਤ ਪਾ ਸਕਿਆ, ਮਾਇਆ ਉਹਦਾ ਅੰਤ ਨਹੀਂ ਪਾ ਸਕੀ। ਮਹਾਰਾਜ ਜਦੋਂ ਕਹਿੰਦੇ ਹੋਣੇ ਕੁਛ ਤਾਂ ਪਤਾ ਲੱਗਦਾ, ਕਹਿੰਦੇ ਆਖ ਆਖ ਰਹੇ ਲਿਵ ਲਾਏ, ਆਖ ਮੂੰਹ ਦੇ ਨਾਲ ਆਖ ਆਖ ਕੇ ਨਾ ਵਾਹਿਗੁਰੂ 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 ਕਰਦਿਆਂ ਕਰਦਿਆਂ ਉਹਨਾਂ ਦੀ ਲਿਵ ਹੀ ਲੱਗ ਜਾਂਦੀ। ਉਹ ਕਹਿੰਦੇ ਕਹਿੰਦੇ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਉਹ ਜਿਹਨੂੰ ਕਹਿੰਦਾ ਸੀ ਉਹਦਾ ਹੀ ਰੂਪ ਬਣ ਜਾਂਦਾ, ਉਹਦੇ ਵਿੱਚ ਹੀ ਮਿਲ ਗਿਆ। ਹੁਣ ਰੂਪ ਦਾ ਅੰਤ ਕਿੱਥੋਂ ਪੈਣਾ? ਜਾਂ ਤਾਂ ਵੱਖਰੇ ਹੋ ਕੇ ਦ੍ਰਿਸ਼ਟਾ ਰੂਪ ਹੋ ਕੇ ਦੇਖੀਏ ਤਾਂ ਦੇਖ ਸਕਦੇ ਹਾਂ, ਪਰਮੇਸ਼ਰ ਤਾਂ ਦੇਖ ਸਕਦਾ ਆਪਾਂ ਸਾਰਿਆਂ ਨੂੰ, ਪਰ ਮਹਾਰਾਜ ਕਹਿੰਦੇ ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਆਪਾਂ ਨਹੀਂ ਉਹਨੂੰ ਦੇਖ ਸਕਦੇ। ਉਹ ਕਿੱਡਾ ਕੁ ਵੱਡਾ, ਉਹਨੂੰ ਆਪ ਨੂੰ ਹੀ ਪਤਾ ਕਿ ਮੇਰੀ ਸ੍ਰਿਸ਼ਟੀ ਕਿੰਨੀ ਕੁ ਵੱਡੀ ਬਣਾਈ ਹੈ ਮੈਂ, ਜਾਂ ਮੈਂ ਕਿੰਨਾ ਕੁ ਵੱਡਾ। ਜਿਨ੍ਹਾਂ ਨੇ ਵੀ ਉਹਦਾ ਅੰਤ ਪਾਉਣ ਦਾ ਯਤਨ ਕੀਤਾ, ਚਾਹੇ ਉਹਨਾਂ ਨੇ ਰਾਮ ਰਾਮ ਕਿਹਾ, ਉਹ ਰਾਮ ਦੇ ਵਿੱਚ ਹੀ ਲੀਨ ਹੋ ਗਏ। ਚਾਹੇ ਉਹਨਾਂ ਨੇ ਵਾਹਿਗੁਰੂ ਕਿਹਾ, ਉਹ ਵਾਹਿਗੁਰੂ ਕਰਦੇ ਵਾਹਿਗੁਰੂ ਜੀ ਲੀਨ ਹੋ ਗਏ, ਅੱਲਾ ਕਰਦੇ ਅੱਲਾ ਵਿੱਚ ਹੀ ਲੀਨ ਹੋ ਗਏ। ਭਾਈ ਅੰਤ ਨਹੀਂ ਪੈ ਸਕਦਾ, ਕਿਉਂਕਿ ਜਿਹੜਾ ਵੀ ਉਸ ਪਰਮੇਸ਼ਰ ਵੱਲ ਧਿਆਨ ਲਾ ਕੇ ਉਹਦਾ ਅੰਤ ਪਾਉਣ ਦਾ ਯਤਨ ਕਰਦਾ ਹੋਇਆ ਵਾਹਿਗੁਰੂ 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 ਕਰਦਾ, ਉਹ ਉਹਦੇ ਵਿੱਚ ਹੀ ਲੀਨ ਹੋ ਜਾਂਦਾ। ਹੁਣ ਦੱਸੋ, ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ, ਤੇ ਹੁਣ ਉਹ ਕਿਵੇਂ ਅੰਤ ਪਾ ਸਕਦਾ ਜਦੋਂ ਉਹੀ ਬਣ ਗਿਆ। ਸੋਈ ਫਿਰਕੈ ਤੂੰ ਭਇਆ ਜਾ ਕੋ ਕਹਤਾ ਔਰ, ਜਿਹਨੂੰ ਕਹਿੰਦਾ ਸੀ ਉਹ ਵਾਹਿਗੁਰੂ ਹੋਰ ਹੈ ਤੇ ਮੈਂ ਹੋਰ ਹੈ, ਜਦੋਂ ਵਾਹਿਗੁਰੂ ਵਾਹਿਗੁਰੂ ਕਰਨ ਲੱਗਿਆ ਤਾਂ ਇਉਂ ਨਜ਼ਰ ਆਇਆ ਕਿ ਮੈਂ ਉਹ ਆਪ ਹੀ ਹਾਂ, ਮੈਂ ਉਹ ਵਾਹਿਗੁਰੂ ਰੂਪ ਹੀ ਹਾਂ। ਉਹ ਮੈਂ ਕਿਹੜੇ ਚੱਕਰਾਂ 'ਚ ਪਿਆ ਹੋਇਆ ਸੀ, ਮੈਂ ਉਹਦਾ ਅੰਤ ਪਾਉਣਾ ਚਾਹਾਂ, ਮੈਂ ਖੁਦ ਹੀ ਉਹ ਆਪ ਹੈ। ਜਦੋਂ ਸੋ ਹੰਗ ਦੀ ਅਵਸਥਾ ਤੱਕ ਚਲਿਆ ਜਾਂਦਾ ਉਦੋਂ ਜੀਵ ਉਹਦੇ ਵਿੱਚ ਹੀ ਲੀਨ ਹੋ ਜਾਂਦਾ, ਉਹਨੂੰ ਕਹਿੰਦੇ ਬ੍ਰਹਮ ਲੀਨ ਹੋ ਗਿਆ। ਉਹ ਚਲਿਆ ਗਿਆ ਤੁਰੀਆ ਅਵਸਥਾ ਤੱਕ, ਉਹ ਚਲਿਆ ਗਿਆ ਤੁਰੀਆ ਅਤੀਤ ਅਵਸਥਾ ਦਾ ਮਾਲਕ ਬਣ ਜਾਂਦਾ। ਔਰ ਮਹਾਰਾਜ ਕਹਿੰਦੇ ਇਹ ਚੱਕਰ ਛੱਡੋ ਅੰਤ ਪਾਉਣ ਵਾਲੇ, ਬਸ ਉਹਦਾ ਧਿਆਨ ਕਰੋ, ਵਾਹਿਗੁਰੂ ਦਾ, guru granth sahib ਦਾ, ਸੱਚਖੰਡ ਦਾ ਸਰਬ ਵਿਆਪਕ ਰੂਪ ਧਿਆਨ ਕਰਕੇ ਆਖੋ ਵਾਹਿਗੁਰੂ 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 ਵਾਹਿਗੁਰੂ। ਸਭ ਤੋਂ ਸੂਖਮ ਮੇਰੇ ਨਾਲੋਂ ਵੀ ਸੂਖਮ ਹੈ, ਤੇ ਸ਼ਬਦ ਤੱਕ ਪਹੁੰਚ ਜਾ, ਸ਼ਬਦ ਨਾਲ ਸੁਰਤੀ ਜੋੜ ਲੈ, ਸ਼ਬਦ ਦੇ ਵਿੱਚੋਂ ਹੀ ਦਰਸ਼ਨ ਦੇਵਾਂਗਾ ਤੈਨੂੰ। ਜਦੋਂ ਵੀ ਦਰਸ਼ਨ ਹੋਣਗੇ ਸ਼ਬਦ ਵਿੱਚੋਂ ਹੀ ਹੋਣਗੇ ਤੈਨੂੰ, ਵਾਹਿਗੁਰੂ ਵਾਹਿਗੁਰੂ ਕਰਦੇ ਹੀ ਦਰਸ਼ਨ ਹੋਣਗੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਿੰਨੇ ਵੀ ਲੋਕ ਉਹਦਾ ਅੰਤ ਪਾਉਣਾ ਚਾਹੁੰਦੇ ਨੇ, ਜਿਹੜੇ ਵੀ ਆਖਦੇ ਨੇ ਆਖ ਆਖ ਰਹੇ ਲਿਵ ਲਾਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਪਜੀ ਸਾਹਿਬ ਦੇ ਵਿੱਚ ਕਿਰਪਾ ਕਰ ਰਹੇ ਨੇ ਆਪਣੇ ਤੇ ਕਿ ਆਖ ਆਖ ਰਹੇ ਲਿਵ ਲਾਏ, ਕਹਿ ਕਹਿ ਕੇ ਕਹਿ ਕਹਿ ਕੇ ਉਹਦੇ ਵਿੱਚ ਹੀ ਜੁੜ ਜਾਂਦੇ ਨੇ।
ਲਿਵ ਲਾ ਲੈਂਦੇ ਨੇ। ਕੌਣ ਕੌਣ ਕਹਿੰਦੇ ਮਹਾਰਾਜ? ਆਖ ਹੈ ਵੇਦ, ਜਿਹੜੇ ਚਾਰ ਵੇਦ ਨੇ ਨਾ, ਇਹ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਪਦੇ ਨੇ। ਵੇਦ ਪਾਠ, ਜਿਹੜੇ ਵੇਦਾਂ ਦਾ ਪਾਠ ਕਰਨ ਵਾਲੇ ਨੇ ਇਹ ਵੀ ਕਹਿੰਦੇ ਨੇ। ਬ੍ਰਹਮਾ ਵੀ ਕਹਿੰਦਾ ਜਿਹਨੇ ਵੇਦ ਲਿਖੇ ਨੇ। ਵੇਦਾਂ ਦਾ ਜਿਹੜਾ ਪਾਠ ਕਰਨ ਵਾਲਾ, ਜਿੰਨੇ ਪੰਡਤ ਲੋਕ ਨੇ, ਸਿਆਣੇ ਵਿਦਵਾਨ ਨੇ, ਵਸਿਸ਼ਠ ਮੁਨੀ ਨੇ, ਵਿਆਸ ਮੁਨੀ ਜੀ ਨੇ, ਉਹ ਵੀ ਕਹਿੰਦੇ ਨੇ। ਪਾਠ ਤੋਂ ਭਾਵ ਵਿਆਕਰਣ ਵਾਲੇ ਵੀ ਕਹਿੰਦੇ ਨੇ, ਜਿਨ੍ਹਾਂ ਨੇ ਵਿਆਕਰਣ ਦੀ ਮੁਨੀਆਂ ਨੇ ਰਚਨਾ ਕੀਤੀ ਹੈ। ਫਿਰ ਪੁਰਾਣ ਵੀ ਤੇਰਾ ਨਾਮ ਜਪਦੇ ਨੇ, ਅਠਾਰਾਂ ਪੁਰਾਣ, ਅਠਾਰਾਂ ਪੁਰਾਣ ਲਿਖਣ ਵਾਲੇ ਵਿਆਸ ਜੀ ਵੀ ਤੇਰਾ ਨਾਮ ਜਪਦੇ ਨੇ, ਉਹ ਵੀ ਕਹਿੰਦੇ ਨੇ ਤੇਰੇ ਨਾਮ ਨੂੰ, ਉਹ ਵੀ ਤੇਰੇ ਨਾਮ ਦੀ ਮਹਿਮਾ ਨੂੰ ਕਹਿੰਦੇ ਨੇ। ਉਹ ਵੀ ਜਿਹੜੇ ਵੇਦ ਨੇ, ਵੇਦ ਵੀ ਆਪਣਾ ਦਿਵ ਰੂਪ ਧਾਰਨ ਕਰਕੇ ਤੇਰਾ ਨਾਮ ਜਪਦੇ ਨੇ। ਪੁਰਾਣਾਂ ਵਾਲੇ ਵੀ ਤੇਰਾ ਨਾਮ ਜਪਦੇ ਨੇ, ਪੁਰਾਣ ਪੜ੍ਹਨ ਵਾਲੇ ਵੀ, ਇਹਨਾਂ ਦਾ ਵਖਿਆਣ ਕਰਨ ਵਾਲੇ ਵੀ। ਆਖੈ ਪੜ੍ਹੇ ਕਰਹਿ ਵਖਿਆਣ, ਉਹ ਵੀ ਤੇਰਾ ਨਾਮ ਜਪਦੇ ਨੇ। ਉਹ ਵੀ ਕਹਿੰਦੇ ਨੇ ਜਿਹੜੇ ਪੜ੍ਹੇ ਨੇ ਵੇਦ ਪਾਠ ਪੁਰਾਣ ਅਤੇ ਕਰਦੇ ਨੇ ਵਖਿਆਣ, ਵਖਿਆਣ ਕਰ ਕਰਕੇ ਦੁਨੀਆ ਨੂੰ ਸੁਣਾਉਂਦੇ ਨੇ। ਰਿਸ਼ੀ ਮੁਨੀ ਬੜੇ ਬੜੇ ਵਿਆਸ ਵਰਗੇ, ਉਹ ਵੀ ਤੁਹਾਡਾ ਕਥਨ ਕਰਦੇ ਨੇ। ਕਹਿੰਦੇ ਕਹਿੰਦੇ ਉਹਨਾਂ ਨੂੰ ਵੀ ਅੰਤ ਨਹੀਂ ਆਇਆ, ਉਹ ਵੀ ਬੇਅੰਤ ਬੇਅੰਤ ਕਹਿ ਕੇ ਅਖੀਰ ਪਿੱਛਾ ਛਡਾਉਂਦੇ ਨੇ ਆਪਣਾ। ਆਖਿਆ ਹੈ ਬਰਮੇ, ਕੋਟ ਬ੍ਰਹਮੇ ਜਗ ਸਾਜਣ ਲਾਏ। ਬ੍ਰਹਮੇ ਤੋਂ ਭਾਵ ਬਹੁ ਵਾਚਕ ਬਹੁਤੇ ਬ੍ਰਹਮੇ ਆ, ਇੱਕ ਬ੍ਰਹਮਾ ਨਹੀਂ ਹੈ। ਬ੍ਰਹਮੇ ਘੁਮਿਆਰ ਇੱਕ ਨਹੀਂ ਹੈ, ਦਰਜੀ ਇੱਕ ਨਹੀਂ ਹੈ, ਬਹੁਤ ਦਰਜੀ ਨੇ। ਇਸੇ ਤਰ੍ਹਾਂ ਹੀ ਬ੍ਰਹਮੇ ਨੇ, ਜੱਗ ਨੂੰ ਸਾਜਣ ਵਾਲੇ ਬੜੇ ਬ੍ਰਹਮੇ ਬਣਾਏ ਹੋਏ ਨੇ। ਕਾਲ ਪੁਰਖ ਕੀ ਦੇਹ ਮੋ ਕੋਟ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋੜ ਜਲੇਸ। ਇੰਦਰ ਨਾਮੇ ਬ੍ਰਾਹਮਣ ਦੇ ਪੁੱਤਰਾਂ ਨੇ ਕਿਹਾ, ਦਸਾਂ ਨੇ, ਅਸੀਂ ਵੀ ਬ੍ਰਹਮਾ ਵਾਂਗੂ ਸ੍ਰਿਸ਼ਟੀ ਰਚਨਾ ਚਾਹੁੰਦੇ ਹਾਂ। ਉਸ ਵਕਤ ਉਹ ਕਹਿਣ ਲੱਗਿਆ ਵੀ ਬ੍ਰਹਮਾ ਨੇ ਤਪ ਕੀਤਾ, ਤੁਸੀਂ ਕਰ ਲਓ। ਜਦ ਇਹਦੇ ਦਸ ਲੜਕਿਆਂ ਨੇ ਤਪ ਕੀਤਾ, ਪਰਮੇਸ਼ਰ ਨੇ ਪੁੱਛਿਆ ਕੀ ਇੱਛਾ? ਕਹਿੰਦੇ ਅਸੀਂ ਸ੍ਰਿਸ਼ਟੀ ਰਚਣ ਦੀ ਸ਼ਕਤੀ ਚਾਹੁੰਦੇ ਹਾਂ। ਕਹਿੰਦੇ ਜਾਓ, ਤੁਹਾਨੂੰ ਸ਼ਕਤੀ ਦਿੱਤੀ। ਇਸ ਕਰਕੇ ਬ੍ਰਹਮਿਆਂ ਦਾ ਕੋਈ ਅੰਤ ਨਹੀਂ। ਬ੍ਰਹਮੇ ਵੀ ਆਖਦੇ ਨੇ, ਸਹੰਸਰ ਮੂੰਹਾਂ ਵਾਲਾ ਬ੍ਰਹਮਾ ਵੀ ਆਖਦਾ ਹੈ। ਆਖੈ ਇੰਦ, ਇੰਦ ਤੋਂ ਭਾਵ ਇੰਦਰ ਦੇਵਤਾ ਵੀ ਤੇ ਇੰਦ ਚੰਦਰਮਾ ਨੂੰ, ਇਹ ਦੋਨੋਂ ਇੱਕੋ ਹੀ ਨਾਮ ਨੇ, ਕਿਉਂਕਿ ਕਈ ਵਾਰ ਇੱਕੋ ਹੀ ਨਾਮ ਰਲ ਜਾਂਦੇ ਨੇ ਆਪਸ ਵਿੱਚ। ਸੋ ਜਿਵੇਂ ਥੋੜਾ ਥੋੜਾ ਫਰਕ ਹੈ ਨਾਮਾਂ ਦੇ ਵਿੱਚ। ਸ਼ਿਵ, ਸ਼ਿਵ ਤਾਂ ਕਹਿੰਦੇ ਪਰਮੇਸ਼ਰ ਨੂੰ, ਕਲਿਆਣ ਸਰੂਪ ਨੂੰ। ਜੇ ਕਹਦੀ ਸ਼ਿਵ ਜੀ ਤਾਂ ਉਹ ਦੂਸਰਾ ਸ਼ਿਵ ਜੀ ਭੋਲੇਨਾਥ। ਤੇ ਕਈ ਲੋਕ ਫਿਰ ਸ਼ਿਵ ਦਾ ਅਰਥ ਸ਼ਿਵ ਜੀ ਵੱਲ ਨੂੰ ਲਾ ਲੈਂਦੇ ਨੇ। ਇਸੇ ਤਰ੍ਹਾਂ ਇੰਦ, ਇੰਦਰ ਨੂੰ ਵੀ ਕਿਹਾ, ਅੱਗੇ ਚੱਲ ਕੇ ਵੀ ਫੇਰ ਇੱਕ ਵਾਰੀ ਵਰਣਨ ਕਰ ਦੇਣਗੇ। ਪਰ ਇਹਦੇ ਨਾਲ ਨਾਲ ਇੰਦ ਚੰਦਰਮਾ ਨੂੰ ਵੀ ਕਿਹਾ। ਕਿਉਂ ਕਹਿੰਦੇ ਨੇ ਇੰਦਰ ਵਰਗੇ ਦੇਵਤੇ ਜਦੋਂ ਸਹੰਸਰਦਾਨ ਦੇ ਇੰਦਰ ਰੁਆਇਆ, ਜਦੋਂ ਇੰਦਰ ਨੇ ਬੜੀ ਭਾਰੀ ਗਲਤੀ ਕੀਤੀ, ਸਰਾਪ ਹੋ ਗਿਆ, ਜਾਂ ਤੇਰੇ ਸਰੀਰ ਤੇ ਇਹੋ ਜਿਹੇ ਵਿਆਈਆਂ ਫਟ ਜਾਣ, ਤੇਰੇ ਹਜ਼ਾਰ ਵਿਆਈਆਂ ਫਟ ਗਈਆਂ ਸਰੀਰ ਤੇ, ਫੁੱਲ ਕਮਲ ਦੇ ਫੁੱਲਾਂ ਦੀ ਬਗੀਚੀ 'ਚ ਜਾ ਕੇ ਲੁਕ ਗਿਆ। ਸਾਰੇ ਲੱਭਦੇ ਰਹੇ ਲੱਭਦੇ ਰਹੇ, ਅਖੀਰ ਜਦੋਂ ਜਾ ਕੇ ਲੱਭਿਆ ਤਾਂ ਬ੍ਰਹਮਾ ਜੀ ਨੇ ਕਿਹਾ, ਕਹਿੰਦਾ ਮਹਾਰਾਜ ਮੇਰਾ ਕੋਈ ਹੁਣ ਹਾਲ ਨਹੀਂ, ਬੁਰਾ ਹਾਲ ਹੈ, ਸਾਰੇ ਸਰੀਰ ਵਿੱਚੋਂ ਖੂਨ ਚੋਵੇ, ਵਿਆਈਆਂ ਫਟੀਆਂ, ਦਰਦ ਨਾਲ ਕਰਾਉਂਦਾ ਫਿਰਦਾ, ਗਲਤੀ ਬੜੀ ਭਾਰੀ ਕਰ ਲਈ, ਕਲੰਕ ਖੱਟ ਲਿਆ ਬੜਾ ਵੱਡਾ। ਬ੍ਰਹਮਾ ਜੀ ਕਹਿੰਦੇ ਦੇਖ ਹੁਣ ਕੋਈ ਇਹਦਾ ਇਲਾਜ ਨਹੀਂ, ਇੱਕੋ ਹੀ ਇਲਾਜ ਹੈ ਹੁਣ। ਕਹਿੰਦੇ ਕੀ? ਕਹਿੰਦੇ ਬਸ ਇੱਕ ਜਗ੍ਹਾ ਸਮਾਧੀ ਲਾ ਕੇ ਬਹਿ ਜਾ ਤੇ ਰਾਮ ਰਾਮ ਕਰੀ ਚੱਲ, ਤੈਨੂੰ ਹੋਰ ਕੋਈ ਇਲਾਜ ਨਹੀਂ ਇਹਦਾ, ਬਾਕੀ ਮੇਰੇ ਕੋਲੋਂ ਬਹਿ ਕੇ ਪਰਮੇਸ਼ਰ ਦੀ katha ਸੁਣਿਆ ਕਰ। ਜਦ ਤੂੰ katha ਸੁਣੇਗਾ ਤੇਰੇ ਮਨ 'ਚ ਸ਼ਰਧਾ ਪੈਦਾ ਹੋਵੇਗੀ ਪਰਮੇਸ਼ਰ ਪ੍ਰਤੀ, ਪਰਮੇਸ਼ਰ ਦੇ ਨਾਮ ਨੂੰ ਜਪੇਗਾ ਤਾਂ ਕਿਰਪਾ ਹੋਵੇਗੀ। ਜਦ ਇੰਦਰ ਨੇ ਪਰਮੇਸ਼ਰ ਦਾ ਨਾਮ ਜਪਿਆ, ਉਹ ਸਾਰੇ ਸਰੀਰ ਦੇ ਉੱਤੇ ਹਜ਼ਾਰ ਨੇਤਰ ਬਣ ਗਏ। ਇਸ ਪ੍ਰਕਾਰ ਜਿਹੜਾ ਚੰਦਰਮਾ ਹੈ, ਚੰਦਰਮਾ ਜਦ ਕਲੰਕੀ ਹੋ ਗਿਆ, ਇਹ ਵੀ ਇਹਦੇ ਨਾਲ ਹੀ ਸੀ, ਦੋਵੇਂ ਇਕੱਠੇ ਹੀ ਸੀਗੇ। ਸੋ ਗੌਤਮ ਤਪੇ ਦੀ ਇਸਤਰੀ ਨਾਲ ਕੁਕਰਮ ਕੀਤਾ ਸੀ ਇਹਨਾਂ ਨੇ। ਉਸ ਵਕਤ ਚੰਦਰਮਾ ਕਹਿੰਦਾ ਜੀ ਮੇਰਾ ਕਲੰਕ ਕਿਵੇਂ ਲਹੇ? ਕਹਿੰਦੇ ਹੁਣ ਤੂੰ ਵੀ ਰਾਮ ਰਾਮ ਹੀ ਕਰਿਆ ਕਰ, ਬਸ ਰਾਮ ਰਾਮ ਤੋਂ ਬਿਨਾਂ ਕੋਈ ਕਲੰਕ ਲਾਹ ਨਹੀਂ ਸਕਦਾ ਕਿਸੇ ਦਾ। ਕਲੰਕ ਲਹਿਣਾ ਤਾਂ ਨਹੀਂ ਹੈ, ਪਰ ਰਾਮ ਰਾਮ ਕਰਿਆ ਕਰ, ਲਹਿ ਜਾਊਗਾ ਹੌਲੀ ਹੌਲੀ। ਪਸ਼ਚਾਤਾਪ ਬੜੀ ਵੱਡੀ ਚੀਜ਼ ਹੈ। ਇੰਦਰ ਦੇਵਤਾ ਮਹਾਰਾਜ ਗੁਰੂ ਰਾਮਦਾਸ ਜੀ ਕੋਲ ਵੀ ਆਇਆ ਸੀ ਗੁਪਤ ਰੂਪ ਦੇ ਵਿੱਚ। ਕਹਿੰਦਾ ਮਹਾਰਾਜ ਇਹ ਜਿਹੜਾ ਕਲੰਕ ਲੱਗ ਗਿਆ ਇਹ ਲਹਿੰਦਾ ਨਹੀਂ, ਮੈਂ ਸਾਰਿਆਂ ਕੋਲ ਜਾਇਆ, ਤੁਹਾਡੇ ਤੋਂ ਬਿਨਾਂ ਕੋਈ ਕਲੰਕ ਲਾਹ ਨਹੀਂ ਸਕਦਾ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਹਾਂ ਇਹ ਤਾਂ ਲਹਿਣਾ ਨਹੀਂ ਹੈ। ਕਹਿੰਦਾ ਮਹਾਰਾਜ ਤੁਸੀਂ ਵੀ ਉਹੀ ਬਚਨ ਕਰ ਦਿੱਤਾ, ਮੇਰਾ ਮਨ ਤੜਫਦਾ ਰਹਿੰਦਾ ਕਲੰਕ ਲੱਗਣ ਕਰਕੇ। ਮਹਾਰਾਜ ਕਹਿੰਦੇ ਤੜਫਿਆ ਨਾ ਕਰੋ, ਆਪਾਂ ਨੂੰ ਇਹੀ ਕਿਹਾ ਤੜਫਿਆ ਨਾ ਕਰੋ। ਕਹਿੰਦੇ ਕੀ ਕਰੀਏ? ਕਹਿੰਦੇ ਭਾਣਾ ਵੀ ਕੋਈ ਚੀਜ਼ ਹੁੰਦੀ ਹੈ, ਭਾਣਾ ਮੰਨਿਆ ਕਰੋ। ਉਹਦੇ ਭਾਣੇ ਅਨੁਸਾਰ ਇੰਦਰ ਤੈਨੂੰ ਉਹਨੇ ਪ੍ਰੇਰ ਦਿੱਤਾ, ਭਾਣੇ ਵਿੱਚ ਕੁਕਰਮ ਹੋ ਗਿਆ, ਸਮਝ ਲੈ ਭਾਣੇ 'ਚ ਹੀ ਕਲੰਕ ਲੱਗ ਗਿਆ, ਤੇ ਭਾਣੇ ਅੰਦਰ ਰਹਿ ਕੇ ਸ਼ਾਂਤ ਹੋ ਸਕਦਾ ਤੇਰਾ ਮਨ। ਫਿਰ ਛੇ ਸ਼ਬਦ ਮਹਾਰਾਜ ਨੇ ਇੰਦਰ ਨੂੰ ਉਚਾਰਨ ਕਰਕੇ ਸ਼ਾਂਤੀ ਬਖਸ਼ੀ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਹੜੇ ਸ਼ਬਦ ਆਉਂਦੇ ਆਪੇ ਕੰਡਾ ਤੋਲ ਤਰਾਜੀ ਆਪੇ ਤੋਲ ਤਲਾਇਆ, ਉਹ ਛੇ ਸ਼ਬਦ ਨੇ ਇਕੱਠੇ ਪਿਆਰੇ ਪਿਆਰੇ, ਉਹਨਾਂ 'ਚ ਬਹੁਤ ਇਸ ਅੱਖਰ ਦੀ ਵਰਤੋਂ ਕੀਤੀ ਹੈ।
ਆਖੈ ਗੋਪੀ ਤੈ ਗੋਵਿੰਦ, ਗੋਪੀ ਗੋਪੀਆਂ ਸੋਲਾਂ ਹਜ਼ਾਰ ਇੱਕ ਸੌ ਅੱਠ ਤੇ ਗੋਬਿੰਦ ਕ੍ਰਿਸ਼ਨ ਜੀ ਨੂੰ ਕਿਹਾ। ਗੋਪੀਆਂ ਵੀ ਜਾਪ ਕਰਦੀਆਂ, ਗੋਬਿੰਦ ਵੀ। ਪੰਜ ਸੌ ਬਾਹਠ ਅੰਗ ਤੇ ਦਸਮ ਗ੍ਰੰਥ ਵਿੱਚ ਮਹਾਰਾਜ ਨੇ ਲਿਖਿਆ, ਜਦ ਗੋਪੀਆਂ ਬੁੜੀਆਂ ਹੋ ਗਈਆਂ ਬਹੁਤ, ਕ੍ਰਿਸ਼ਨ ਜੀ ਕਹਿੰਦੇ ਹੁਣ ਤੁਸੀਂ ਬੜਾ ਯੋਗ ਅਭਿਆਸ ਕਰ ਲਿਆ, ਕਹਿੰਦੇ ਹੁਣ ਇਉਂ ਕਰੋ ਗਿਆਨ ਪ੍ਰਾਪਤ ਕਰੋ। ਫਿਰ ਉਹਨਾਂ ਸਾਰੀਆਂ ਨੂੰ ਬਿਠਾ ਕੇ ਕ੍ਰਿਸ਼ਨ ਜੀ ਨੇ ਗਿਆਨ ਉਪਦੇਸ਼ ਦਿੱਤਾ ਸੀ। ਗਿਆਨ ਦਾ ਉਪਦੇਸ਼ ਦੇ ਕੇ ਇੱਕ ਗੱਲ ਕਹੀ ਸੀ, ਗਿਆਨ ਇਹ ਦਿੱਤਾ ਸੀ ਕਿ ਜੋ ਕੁਝ ਨਜ਼ਰ ਆਉਂਦਾ ਹੈ ਨਾਸਵੰਤ ਹੈ, ਇਹ ਸਰੀਰਾਂ ਦਾ ਮੋਹ ਨਾ ਕਰੋ, ਆਤਮਾ ਸੱਤ ਹੈ, ਆਤਮਾ ਦਾ ਧਿਆਨ ਕਰਦੇ ਹੋਏ ਬਸ ਪਰਮੇਸ਼ਰ ਦਾ ਨਾਮ ਜਪੀ ਜਾਓ। ਇਉਂ ਕ੍ਰਿਸ਼ਨ ਜੀ ਨੇ ਵੀ ਨਾਮ ਜਪਿਆ, ਗੋਪੀਆਂ ਨੇ ਵੀ ਨਾਮ ਜਪਿਆ, ਉਹਨਾਂ ਤੋਂ ਵੀ ਨਾਮ ਜਪਾਇਆ। ਕ੍ਰਿਸ਼ਨ ਜੀ ਨੇ ਆਪਣੀ ਪਰਜਾ ਨੂੰ ਵੀ ਇਹ ਗੱਲ ਕਹਿ ਦਿੱਤੀ ਕਿ ਨਾਮ ਜਪੇ ਬਿਨਾਂ ਭਲਾ ਨਹੀਂ ਹੋਣਾ ਕਿਸੇ ਦਾ, ਰਾਸ ਰੰਗ ਜਿੰਨੇ ਮਰਜ਼ੀ ਕਰੀ ਜਾਓ, ਔਰ ਜਿਹੜਾ ਨਾਮ ਹੈ ਇਹ ਸਾਰਿਆਂ ਨਾਲੋਂ ਸ਼੍ਰੋਮਣੀ ਜਣਾਤਾ ਗੋਪੀਆਂ ਨੂੰ। ਜਦੋਂ ਗੋਪੀਆਂ ਦੇ ਸਾਹਮਣੇ ਤੋਲਿਆ ਸੀ ਸਾਰਾ ਕੁਝ, ਸੋਨਾ ਪਾ ਕੇ ਇੱਕ ਪਾਸੇ ਆਪਣਾ ਨਾਮ ਰੱਖ ਕੇ ਤੋਲਣਾ ਕੀਤਾ ਤਾਂ ਸਾਰਾ ਸੋਨਾ ਇੱਕ ਪਾਸੇ ਪੈ ਗਿਆ, ਪਰ ਨਾਮ ਦਾ ਭਾਰ ਚੱਕਿਆ ਨਹੀਂ ਗਿਆ, ਕਿਉਂਕਿ ਨਾਮ ਦਾ ਭਾਰ ਬਹੁਤ ਵੱਡਾ। ਕਿਉਂ ਨਾਮ ਦੀ ਮਹਿਮਾ ਨੂੰ ਰਾਮਚੰਦਰ ਜੀ ਨੇ ਵੀ ਦਰਸਾਤਾ, ਕ੍ਰਿਸ਼ਨ ਜੀ ਨੇ ਵੀ ਦਰਸਾਤਾ, ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ਾਂ ਕਰਤੀਆਂ। ਆਖੈ ਗੋਪੀ ਤੈ ਗੋਬਿੰਦ, ਗੋਪੀਆਂ ਅਤੇ ਗੋਬਿੰਦ ਕ੍ਰਿਸ਼ਨ ਜੀ ਮਿਲ ਕੇ ਗਾਉਂਦੇ ਨੇ ਅਤੇ ਸ੍ਰਿਸ਼ਟੀ ਨੂੰ ਵੀ ਕਹਿੰਦੇ ਹੋ ਭਾਈ ਸਾਡਾ ਭਲਾ ਨਾਮ ਜਪਣ ਨਾਲ ਹੋਇਆ, ਤੁਸੀਂ ਵੀ ਨਾਮ ਜਪੋ। ਆਖ ਹੈ ਈਸ਼ਰ, ਆਖ ਹੈ ਸਿੱਧ। ਈਸ਼ਰ ਜਿਹੜਾ ਸ਼ਿਵ ਜੀ ਹੈ, ਜਿਹੜਾ ਵਿਸ਼ਨੂੰ ਹੈ, ਗਣੇਸ਼ ਹੈ, ਸ਼ਕਤੀ ਹੈ, ਕਾਰਤਿਕੇ ਹੈ, ਇਹ ਪੰਜ ਈਸ਼ਰ ਜਿਹੜੇ ਨੇ ਇਹ ਵੀ ਪਰਮੇਸ਼ਰ ਦੇ ਨਾਮ ਨੂੰ ਹੀ ਗਾਉਂਦੇ ਨੇ। ਇਹ ਵੀ ਰਾਮ ਰਾਮ ਕਰਦੇ ਨੇ, ਅਠਾਸੀ ਹਜ਼ਾਰ ਵਰਾ ਸਮਾਧੀ ਲਾ ਕੇ ਇੱਕ ਪਰਮੇਸ਼ਰ ਦਾ ਨਾਮ ਹੀ ਜਪਦੇ ਨੇ ਸਾਰੇ ਜਾਣੇ, ਕਿਉਂਕਿ ਇਹ ਸਿੱਧਾਂ ਨੂੰ ਸੁਣਾ ਰਹੇ ਗੁਰੂ ਨਾਨਕ ਦੇਵ ਜੀ ਕਿ ਸਾਰੇ ਹੀ ਗਾਉਂਦੇ ਨੇ, ਸਾਰੇ ਹੀ ਗਾਉਂਦੇ, ਤੁਸੀਂ ਵੀ ਗਾਓ। ਆਖੈ ਸਿੱਧ, ਤੁਹਾਡੇ ਜਿਹੜੇ ਵੱਡੇ ਵਡੇਰੇ ਨੇ ਗੋਰਖ ਹੋਣੀ ਹੋਰ ਸਾਰੇ, ਉਹ ਸਾਰੇ ਪਰਮੇਸ਼ਰ ਨੂੰ ਕਹਿੰਦੇ ਨੇ, ਉਹਦਾ ਕਥਨ ਕਰਦੇ ਨੇ। ਤੁਸੀਂ ਵੀ ਗਾਇਆ ਕਰੋ ਪਰਮੇਸ਼ਰ ਨੂੰ, ਤੁਸੀਂ ਵੀ ਕਹੋ ਉਸ ਪਰਮੇਸ਼ਰ ਦੇ ਨਾਮ ਨੂੰ। ਆਖ ਹੈ ਕੇਤੇ ਕੀਤੇ ਬੁੱਧ, ਕਿੰਨੇ ਜਿਹੜੇ ਬੁੱਧ ਦੇਵਤੇ ਨੇ ਬੁੱਧ ਵਰਗੇ ਗਾਉਂਦੇ ਨੇ, ਜਿਹੜਾ ਬੁੱਧ ਜੀ ਹੋਏ ਨੇ ਉਹ ਵੀ ਗਾਉਂਦੇ ਨੇ, ਜਿਨ੍ਹਾਂ ਨੂੰ ਪ੍ਰਕਾਸ਼ ਹੋਇਆ ਸੀ। ਬੁੱਧੀਵਾਨ ਵੀ ਗਾਉਂਦੇ ਨੇ, ਬੁੱਧੀ ਵਾਲੇ ਵੀ ਗਾਉਂਦੇ ਨੇ, ਬੜੇ ਬੜੇ ਲੋਕ, ਉਹ ਵੀ ਸਾਰੇ ਪਰਮੇਸ਼ਰ ਨੂੰ ਹੀ ਗਾਇਨ ਕਰਦੇ ਨੇ। ਇਸ ਕਰਕੇ ਤੁਸੀਂ ਵੀ ਆਖਿਆ ਕਰੋ, ਉਹਦਾ ਕੋਈ ਅੰਤ ਤਾਂ ਹੈ ਨਹੀਂ। ਆਖ ਆਖ ਰਹੇ ਲਿਵ ਲਾਏ, ਜਦੋਂ ਰਾਮ ਰਾਮ ਜਪਣ ਲੱਗਦੇ ਨੇ ਤਾਂ ਕਿੰਨੇ ਹਜ਼ਾਰ ਵਰੇ ਤੱਕ ਸਮਾਧੀ ਜੁੜ ਜਾਂਦੀ ਇਹਨਾਂ ਦੀ।
ਅੰਤ ਨਹੀਂ ਪਾ ਸਕਦੇ। ਆਖੈ ਦਾਨਵ ਆਖੈ ਦੇਵ, ਦਾਨਵ ਜਿਹੜੇ ਨੇ ਬੜੇ ਬੜੇ ਦੈਂਤ, ਪੰਤਾਲੀ ਪਦਮ ਦੈਂਤ ਜਿਹੜਾ ਹੈ, ਇਹ ਵੀ ਗਾਉਂਦੇ ਨੇ, ਕਿਉਂਕਿ ਦੈਂਤਾਂ ਨੂੰ ਵੀ ਸ਼ਕਤੀ ਨਾਮ ਨੇ ਦਿੱਤੀ। ਰਾਵਣ, ਹਰਨਾਕਸ਼, ਇਹ ਵੀ ਤਾਂ ਨਾਮ ਪਹਿਲਾਂ ਜਪਿਆ ਇਹਨਾਂ ਨੇ, ਵਰ ਲਏ ਨੇ, ਇਸ ਕਰਕੇ ਦਾਨਵ ਵੀ ਤੈਨੂੰ ਗਾਉਂਦੇ ਨੇ। ਜਦੋਂ ਇਹਨਾਂ ਨੂੰ ਲੋੜ ਪੈ ਜਾਂਦੀ ਹੈ ਤਾਂ ਇਹ ਵੀ ਫਿਰ ਪਰਮੇਸ਼ਰ ਦਾ ਹੀ ਨਾਮ ਲੈ ਕੇ ਸ਼ਕਤੀ ਪ੍ਰਾਪਤ ਕਰਦੇ ਨੇ। ਆਖ ਹੈ ਦੇਵ, ਦੇਵਤੇ ਵੀ ਤੁਹਾਨੂੰ ਗਾਉਂਦੇ ਨੇ, ਰਾਤ ਦਿਨ ਦੇਵਤੇ ਵੀ ਤੇਰਾ ਜਸ ਕਰਦੇ ਨੇ। ਜੇ ਨਹੀਂ ਕਰਦੇ ਤਾਂ ਸ਼ਕਤੀ ਘਟ ਜਾਂਦੀ ਹੈ, ਇਸ ਕਰਕੇ ਇਹ ਵੀ ਤੁਹਾਡਾ ਜਾਪ ਕਰਦੇ ਰਾਤ ਦਿਨ। ਆਖੈ ਸੁਰ, ਸੁਰ ਦੇਵਤੇ, ਫੇਰ ਕੌਣ? ਨਰ। ਨਰ ਉਹ ਹੁੰਦੇ ਨੇ ਜਿਹੜੇ ਸ਼ਹੀਦੀ ਪਾ ਕੇ ਫਿਰ ਇਸ ਨਰ ਦੇਵਤਿਆਂ ਦੀ ਅਵਸਥਾ ਨੂੰ ਪ੍ਰਾਪਤ ਕਰਦੇ। ਇਹ ਦੇਵਤਿਆਂ ਵਿੱਚ ਹੀ ਹੁੰਦੇ ਨੇ ਨਰ, ਬੰਦਿਆਂ ਨੂੰ ਨਹੀਂ ਕਿਹਾ, ਬੰਦੇ ਵੀ ਗਾਉਂਦੇ ਨੇ ਨਰ ਮਨੁੱਖਾਂ ਨੂੰ ਏਕ ਨਿਧਾਨਾ, ਪਰ ਇੱਕ ਜਿਹੜੇ ਨਰ ਹੁੰਦੇ ਨੇ ਕਿੰਨਰ ਤੇ ਨਰ, ਇਹ ਸ਼ਹੀਦੀ ਪਾ ਕੇ ਫਿਰ ਉਸ ਅਵਸਥਾ 'ਚ ਪਹੁੰਚ ਜਾਂਦੇ ਨੇ ਜਿਹਨੂੰ ਨਰ ਕਹਿੰਦੇ ਨੇ। ਆਖੈ ਸੁਰ, ਦੇਵਤਿਆਂ ਵਿੱਚ ਵੀ ਦੇਵ ਤੇ ਸੁਰ ਇਹ ਵੀ ਵੱਡੇ ਛੋਟੇ ਹੁੰਦੇ ਨੇ। ਇੱਕ ਤੇ ਕਿੰਨਰ ਨੇ, ਇੱਕ ਗੰਧਰਵ ਨੇ, ਇੱਕ ਇਹਨਾਂ ਦੇ ਹਾਹਾ ਹੂ ਹੂ ਨਾਮ ਕਰਕੇ ਨੇ ਜਿਹੜੇ ਗਾਉਂਦੇ ਨੇ ਰਾਗ ਵਿਦਿਆ, ਇੱਕ ਟਾਉਣਾ ਛਾਉਣਾ ਇਹਨਾਂ ਦੇ ਗਣ ਨੇ ਸ਼ਿਵ ਜੀ ਦੇ। ਇਹ ਵੱਖੋ ਵੱਖਰੀਆਂ ਕਿਸਮਾਂ ਇਹਨਾਂ ਦੀਆਂ ਨੇ। ਮੁਨ ਮੁਨੀ ਜਨ ਜਿਹੜੇ ਕਪਲ ਮੁਨੀ ਵਰਗੇ, ਜਨ ਜਿਹੜੇ ਸੇਵਕ ਨੇ, ਸੇਵਾ ਕਰਨ ਵਾਲੇ ਹਨੂਮਾਨ ਜੀ ਵਰਗੇ, ਉਹ ਵੀ ਗਾਉਂਦੇ ਨੇ। ਉਹ ਸੇਵਾਦਾਰ ਹੀ ਬਣੇ ਰਹਿੰਦੇ ਨੇ ਹਰ ਵਕਤ। ਉਹ ਕਹਿੰਦੇ ਮੈਂ ਪਰਮੇਸ਼ਰ ਦੀ ਸੇਵਾ ਕਰਨੀ ਬਸ। ਉਹ ਪਰਮੇਸ਼ਰ ਦੀ ਸੇਵਾ ਕਰਦਿਆਂ ਰੋਮ ਰੋਮ ਜਾਪ ਦੇ ਵਿੱਚ ਰਾਮ ਰਾਮ ਗਾਉਂਦੇ ਨੇ, ਉਹ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ। ਕੇਤੇ ਆਖੈ ਆਖਣ ਪਾਹੇ, ਕਿੰਨੇ ਹੀ ਪਿੱਛੇ ਕਹਿ ਚੁੱਕੇ ਨੇ, ਕਿੰਨੇ ਹੀ ਹੁਣ ਕਹਿ ਰਹੇ ਨੇ, ਕਿੰਨੇ ਅੱਗੇ ਨੂੰ ਕਹਿਣਗੇ। ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਕਿੰਨੇ ਕਹਿ ਕਹਿ ਕੇ ਦੁਨੀਆ ਚੋਂ ਉੱਠ ਕੇ ਫਿਰ ਚੜ੍ਹਾਈ ਕਰ ਜਾਂਦੇ ਨੇ, ਹੋਰ ਉੱਪਰ ਉੱਠ ਕੇ ਹੋਰ ਉੱਪਰ ਉੱਠ ਕੇ ਫਿਰ ਚਲੇ ਜਾਂਦੇ ਨੇ। ਕਿੰਨੇ ਹੀ ਕਹਿ ਕਹਿ ਕੇ ਉੱਠਦੇ ਨੇ, ਉੱਪਰ ਉੱਠਦੇ ਨੇ, ਦੇਹ ਦੇ ਆਸ ਤੋਂ, ਮਾਇਆ ਮਮਤਾ ਤੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਉੱਠ ਕੇ ਫਿਰ ਉੱਠ ਜਾਹੇ, ਫਿਰ ਕਿੱਥੇ ਚਲੇ ਜਾਂਦੇ? ਉੱਠ ਕੇ ਦਸਮ ਦਵਾਰ ਤੱਕ ਚਲੇ ਜਾਂਦੇ ਨੇ, ਫਿਰ ਅਖੀਰ ਉੱਠ ਕੇ ਸੱਚਖੰਡ ਨੂੰ ਚਲੇ ਜਾਂਦੇ ਨੇ। ਇਉਂ ਕਹਿ ਕਹਿ ਕੇ ਜਿਉਂ-ਜਿਉਂ ਆਪਾਂ ਕਹੀ ਜਾਂਦੇ ਹਾਂ, ਤਿਉਂ-ਤਿਉਂ ਆਪਣੀ ਅਵਸਥਾ ਹੋਰ ਉੱਪਰ ਉੱਠੀ ਜਾਂਦੀ ਹੈ। ਵਾਹਿਗੁਰੂ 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 ਕਰਦੇ ਹਾਂ।
ਨਾਮ ਜਪਦਿਆਂ, ਬਾਣੀ ਪੜ੍ਹਦਿਆਂ ਅਵਸਥਾ ਅੱਜ ਹੋਰ ਹੈ, ਕੱਲ ਹੋਰ ਹੈ, ਪਰਸੋਂ ਹੋਰ ਅਵਸਥਾ, ਅਵਸਥਾ ਹੀ ਉੱਪਰ ਚਲੀ ਜਾਂਦੀ। ਜਿਵੇਂ ਨਿਤਾਨੰਦ ਪੰਡਤ ਨੂੰ ਸਿੱਖਾਂ ਨੇ ਕਿਹਾ ਸੀ ਕਿ ਚਾਰ ਪਹਿਰ ਵਿੱਚ ਸੱਚਖੰਡ ਜਾਂਦਾ, ਦੋ ਪਹਿਰ ਵਿੱਚ ਜਾਂਦਾ, ਤੀਜਾ ਕਹਿੰਦਾ ਇੱਕ ਪਹਿਰ ਵਿੱਚ, ਚੌਥਾ ਕਹਿੰਦਾ ਅੱਖਾਂ ਬੰਦ ਕਰਾਂ ਸੱਚਖੰਡ 'ਚ ਹੁੰਨਾ, ਖੋਲਦਾ ਇੱਥੇ ਹੁੰਨਾ। ਇਹਨੇ ਪਰਮੇਸ਼ਰ ਦੇ ਨਾਮ ਨੂੰ ਜਪ ਜਪ ਕੇ, ਕਹਿ ਕਹਿ ਕੇ ਅਵਸਥਾ ਵਿੱਚ ਵੀ ਉੱਠ ਜਾਂਦੇ ਨੇ ਤੇ ਉੱਠ ਕੇ ਦੁਨੀਆ ਵਿੱਚੋਂ ਵੀ ਚਲੇ ਜਾਂਦੇ ਨੇ। ਝੱਲੇ ਆਵੈ ਨਾਨਕਾ ਸੱਦੇ ਉੱਠੀ ਜਾਹੇ, ਇਹ ਉਹੀ ਉੱਠੀ ਅੱਖਰ ਹੈ ਕਿਤੇ ਕਹਿ ਕੇ ਉੱਠ ਉੱਠ ਜਾਹੇ, ਉੱਠ ਕੇ ਚਲੇ ਜਾਂਦੇ ਨੇ। ਕਈ ਕਈ ਤਾਂ ਉਹੀ ਉੱਠ ਕੇ ਚਲੇ ਜਾਂਦੇ ਨੇ, ਆਏ ਬੈਠੇ ਉੱਠ ਕੇ ਚਲੇ ਗਏ ਦੁਨੀਆ 'ਚ। ਜਿਨ੍ਹਾਂ ਦਾ ਕੰਮ ਹੈ ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ, ਉਹ ਤਾਂ ਐਵੇਂ ਹੀ ਉੱਠ ਕੇ ਚਲੇ ਜਾਂਦੇ ਨੇ। ਇੱਕ ਉਹ ਨੇ ਜਿਹੜੇ ਆਪਣੇ ਅੰਦਰਲੀ ਅਵਸਥਾ ਨੂੰ ਉਠਾ ਕੇ ਫੇਰ ਉੱਠ ਕੇ ਜਾਂਦੇ ਨੇ ਦੁਨੀਆ ਚੋਂ। ਉਹਨਾਂ ਬਾਰੇ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਕਬੀਰ ਜੀ ਨੇ ਕਿਹਾ ਕਿ ਜਬ ਹਮ ਆਏ ਜਗਤ ਮੈਂ ਜਗ ਹੱਸੇ ਹਮ ਰੋਏ, ਜਬ ਹਮ ਚਲੇ ਜਗਤ ਸੇ ਫਿਰ ਹਮ ਹੱਸੇ ਜਗ ਰੋਏ। ਉਹ ਜਿਹੜੇ ਆਪਣੀ ਅਵਸਥਾ ਦੇ ਮੁਤਾਬਕ ਉੱਪਰ ਨੂੰ ਉੱਠ ਕੇ ਸਮਾਧੀਆਂ 'ਚ ਲੀਨ ਹੋ ਗਏ, ਉੱਪਰੋਂ ਉੱਪਰ ਹੀ ਅਕਾਲ ਪੁਰਖ ਵੱਲ ਨੂੰ, ਸੱਚਖੰਡ ਵੱਲ ਚਲੇ ਗਏ, ਉਹੇ ਜਿਹੇ ਬੰਦੇ ਸੰਸਾਰ ਦੇ ਅੰਦਰ ਘੱਟ ਮਿਲਦੇ ਨੇ। ਮਹਾਰਾਜ ਕਹਿੰਦੇ ਇੰਨੇ ਲੋਕ ਕਹਿੰਦੇ ਤੁਹਾਨੂੰ ਇੰਨਾ ਕੁਝ ਗਿਣ ਕੇ ਦੱਸਿਆ, ਇਹ ਤਾਂ ਵੱਡਿਆਂ ਵੱਡਿਆਂ ਦੀ ਗਿਣਤੀ ਦੱਸੀ ਹੈ, ਇਹਨਾਂ ਵਿੱਚ ਛੋਟਾ ਕੋਈ ਵੀ ਨਹੀਂ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਇੰਨੇ ਹੋਰ ਵੀ ਬਣਾ ਦਈਏ ਪਰਮੇਸ਼ਰ, ਇੰਨੇ ਬੰਦੇ ਜਿੰਨੇ ਤੁਹਾਨੂੰ ਕਥਨ ਕੀਤੇ ਨੇ, ਇਹਦੇ ਨਾਲੋਂ ਵੀ ਦਸ ਦਸ ਗੁਣਾ, ਸੌ ਸੌ ਗੁਣਾ, ਹਜ਼ਾਰ ਗੁਣਾ ਵੀ ਇੰਨੇ ਦੇਵਤੇ, ਨਰ, ਕਿੰਨਰ, ਈਸ਼ਰ, ਸਿੱਧ, ਬੁੱਧ ਬਣਾ ਦਈਏ ਨਾ, ਬ੍ਰਹਮੇ, ਇੰਦਰ, ਗੋਪੀ, ਗੋਬਿੰਦ ਬਣਾ ਦਈਏ ਹਜ਼ਾਰਾਂ ਗੁਣੇ ਵੀ, ਤਾਂ ਆਖ ਨਾ ਸਕੈ ਕੋਈ ਕੇ, ਤਾਂ ਵੀ ਕੋਈ ਜਿਹੜਾ ਉਹ ਪਰਮੇਸ਼ਰ ਨੂੰ ਕਹਿ ਨਹੀਂ ਸਕਦਾ, ਕੋਈ ਵੀ ਨਹੀਂ ਕਹਿ ਸਕਦਾ। ਕੌਣ ਹੈ ਜਿਹੜਾ ਕਹਿ ਸਕਦਾ? ਫਿਰ ਵੀ ਨਹੀਂ ਕਹਿ ਸਕਣਾ, ਕਿਉਂਕਿ ਇਹਨਾਂ ਬੰਦਿਆਂ ਦੀ ਸਮਰੱਥਾ ਹੀ ਇੱਥੇ ਤੱਕ ਹੈ। ਇਹਨਾਂ ਦੇ ਜਿੰਨੇ ਦਿਮਾਗ ਨੇ, ਇਹਨਾਂ ਨੇ ਇੱਥੋਂ ਤੱਕ ਹੀ ਸੋਚ ਸਕਣਾ। ਜਿੰਨੇ ਕਿਸੇ ਨੂੰ ਬੁੱਧੀ ਮਿਲੀ ਹੈ ਉਨੀ ਕੀ ਠੀਕ ਹੈ, ਉਹਦੇ ਮੁਤਾਬਕ ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੰਨੀ ਕੁ ਬੁੱਧੀ ਦਿੱਤੀ ਹੈ ਉਹਨਾਂ ਕੁ ਕਥਨ ਕਰਦੇ ਨੇ। ਹੁਣ ਤਾਈਓ ਫਿਰ ਕਹਿ ਦਿੰਦੇ ਨੇ ਵਿੱਚ ਵਿੱਚ ਵੀ ਸਾਨੂੰ ਸਮਝ ਨਹੀਂ ਲੱਗਦੀ, ਅਸੀਂ ਇਹ ਅਰਥ ਜਾਣਦੇ ਨਹੀਂ, ਅਸੀਂ ਇਹ ਪੜ੍ਹੇ ਨਹੀਂ। ਹੁਣ ਬੁੱਧੀ ਇੰਨੀ ਅਸੀਂ ਕੀ ਕਰੀਏ? ਜਦ ਬੁੱਧੀ ਉਹਦੇ ਉੱਤੇ ਉੱਠੀ ਨਹੀਂ ਕਦੇ, ਕਿਸੇ ਬ੍ਰਹਮ ਗਿਆਨੀ ਦੀ ਸੰਗਤ ਤਾਂ ਨਹੀਂ ਹੋਈ ਕਦੇ, ਬਸ ਐਵੇਂ ਕਿਤਾਬਾਂ ਚੋਂ ਪੜ੍ਹ ਲਿਆ, ਉੱਥੋਂ ਪੜ੍ਹ ਲਿਆ। ਜਦ ਤੱਕ ਕਿਸੇ ਪ੍ਰੈਕਟੀਕਲੀ ਗੁਰਸਿੱਖ ਦੀ ਸੰਗਤ ਨਹੀਂ ਹੁੰਦੀ, ਉਹ ਵੀ ਬਹੁਤ ਹਾਈ ਕਲਾਸ, ਬਹੁਤ ਉੱਚੀ ਅਵਸਥਾ ਦੇ ਮਾਲਕ, ਜਦ ਉਹਨਾਂ ਦੀ ਸੰਗਤ ਹੁੰਦੀ ਹੈ ਤਾਂ ਪਰਦੇ ਖੁੱਲਦੇ ਨੇ ਜਾ ਕੇ ਵੀ ਇਹ ਤਾਂ ਕੁਝ ਹੋਰ ਹੀ ਚੀਜ਼ ਹੈ, ਸਾਡੀ ਤਾਂ ਸਮਝ ਤੋਂ ਹੀ ਸਾਰਾ ਕੁਝ ਪਰੇ ਹੈ, ਇਹ ਤਾਂ ਅੰਤ ਹੀ ਨਹੀਂ ਆਉਂਦਾ, ਇੱਕ ਇੱਕ gurbani ਦੇ ਅੱਖਰ ਦਾ ਹੀ ਅੰਤ ਨਹੀਂ ਆਉਂਦਾ ਆਪਾਂ ਨੂੰ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ, ਅੰਦਰਲੇ ਪਰਦੇ ਖੁੱਲਣ ਲੱਗਦੇ ਨੇ, ਅੰਦਰੋਂ ਤਹਿਾਂ ਉਘੜਦੀਆਂ ਨੇ। ਜਦੋਂ ਇੰਨਾ ਵੱਡਾ ਬ੍ਰਹਿਮੰਡ ਨਜ਼ਰ ਆਉਂਦਾ ਹੈ, ਕੋਈ ਹਿਸਾਬ ਨਹੀਂ, ਅਰਥਾਂ ਦਾ ਹੀ ਕੋਈ ਗਿਆਨ ਨਹੀਂ ਹੁੰਦਾ। ਜਦ ਸਤਿਗੁਰੂ ਮਹਾਰਾਜ ਕਦੇ ਕਦੇ ਕਿਸੇ singh ਨੂੰ ਅਰਥ ਦੱਸਦੇ ਨੇ, ਇੱਕ ਵਾਰ ਦਸਵੇਂ ਪਾਤਸ਼ਾਹ ਮਹਾਰਾਜ ਕਿਸੇ singh ਨੂੰ ਕਹਿਣ ਲੱਗੇ, ਇੱਥੇ ਹੀ ਰਹਿੰਦਾ ਪਟਿਆਲੇ ਜੀ, ਕਹਿੰਦੇ ਇਹਦਾ ਅਰਥ ਦੱਸ। ਜਦ ਕੇ ਦਰਸ਼ਨ ਦੇਣ ਮਹਾਰਾਜ ਉਹਨੂੰ ਕਹਿੰਦੇ ਇਹਦਾ ਅਰਥ ਦੱਸ। ਨੈਣੋਂ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰਿਆ, ਅਬ ਕਿਆ ਕਰੈ ਪ੍ਰਾਨੀ। ਕਹਿੰਦੇ ਮਹਾਰਾਜ ਜਦੋਂ ਆਦਮੀ ਬੁੱਢਾ ਹੁੰਦਾ, ਅੱਖਾਂ 'ਚੋਂ ਪਾਣੀ ਜਾਂਦਾ, ਨੈਣੋਂ ਨੀਰ ਬਹਿ ਤਨ ਖੀਨਾ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਭਏ ਕੇਸ ਦੁੱਧ ਬਾਨੀ, ਚਿੱਟੇ ਵਾਲ ਹੋ ਜਾਂਦੇ ਨੇ, ਕੰਠ ਰੁਕ ਜਾਂਦਾ ਹੈ, ਬੋਲ ਨਹੀਂ ਹੁੰਦਾ, ਹੁਣ ਕੀ ਕਰੇ ਪ੍ਰਾਣੀ। ਅਬ ਹੋਏ ਬੈਨ ਵੈਦ ਬਨਵਾਰੀ, ਹੁਣ ਤਾਂ ਰੱਬ ਹੀ ਹੈ ਜੇ ਵੈਦ ਬਣੇ। ਮਹਾਰਾਜ ਕਹਿੰਦੇ ਬਸ ਹੋਰ ਨਹੀਂ ਕੋਈ ਭਾਵ ਇਹਦਾ ਬਣਦਾ। ਕਹਿੰਦੇ ਮਹਾਰਾਜ ਸਾਡੀ ਤਾਂ ਇੰਨੀ ਬੁੱਧੀ, ਤੁਸੀਂ ਦੱਸੋ। ਮਹਾਰਾਜ ਕਹਿੰਦੇ ਅਸੀਂ ਤਾਂ ਇਉਂ ਲਿਖਿਆ, ਜੇ ਬਹੁਤ ਬੈਰਾਗੀ ਪੁਰਸ਼ ਨੇ ਨਾ ਨਾਮ ਜਪਣ ਵਾਲੇ, ਜਦੋਂ ਉਹਨਾਂ ਦੇ ਬੈਰਾਗ ਆਉਂਦਾ ਨਾ ਉਦੋਂ ਨੈਣੋਂ ਨੀਰ ਬਹਿ। ਕਹਿੰਦੇ ਇਹਦਾ ਮੁੱਖ ਭਾਵ ਅਸਲ ਵਿੱਚ ਇਹ, ਤੁਸੀਂ ਹੋਰ ਕਿਤੇ ਲਾ ਲੈਂਦੇ ਹੋ ਗੱਲ ਨੂੰ। ਕਹਿੰਦੇ ਮੁੱਖ ਭਾਵ ਹੈ ਨੈਣੋਂ ਨੀਰ ਬਹਿ, ਅੱਖਾਂ ਚੋਂ ਪਾਣੀ ਜਾਂਦਾ ਹੈ, ਤਨ ਖੀਨਾ, ਰੋਟੀ ਪਾਣੀ ਉਹ ਖਾਂਦੇ ਨਹੀਂ, ਸੌਂਦੇ ਉਹ ਨਹੀਂ, ਸਰੀਰ ਉਹਨਾਂ ਦਾ ਕਮਜ਼ੋਰ ਹੋ ਜਾਂਦਾ ਬੈਰਾਗ ਦੇ ਵਿੱਚ ਆ ਕੇ। ਭਏ ਕੇਸ ਦੁੱਧ ਬਾਨੀ, ਨਾਮ ਜਪਣ ਵਾਲਿਆਂ ਦੇ ਜਦੋਂ ਬਹੁਤ ਸਿਰ ਦਾ ਜ਼ੋਰ ਲੱਗ ਜਾਂਦਾ, ਕਹਿੰਦੇ ਛੇਤੀ ਕੇਸ ਚਿੱਟੇ ਹੋ ਜਾਂਦੇ ਨੇ। ਆ ਜਿਹੜੇ ਬਹੁਤਾ ਨਾਮ ਜਪਦੇ ਜਾਂ ਤਾਂ ਸਿਰ 'ਚ ਕੇਸ ਰਹਿੰਦੇ ਹੀ ਨਹੀਂ। ਉਹ ਜਦੋਂ ਇੰਨਾ ਪਾਠ ਕਰਨਾ, ਇੰਨਾ ਕਰਨਾ, ਕਾਹਨੂੰ ਰਹਿੰਦੇ ਨੇ ਸਿਰ 'ਚ ਕੇਸ, ਫਿਰ ਫਿਰ ਚਿੱਟੇ ਵੀ ਹੋ ਜਾਂਦੇ ਮਹਾਰਾਜ ਕਹਿੰਦੇ ਛੇਤੀ। ਰੁੱਧਾ ਕੰਠ, ਕਹਿੰਦੇ ਜਦੋਂ ਆਜ ਸਿਮਰਨ ਚੱਲਦਾ ਕੰਠ ਦੇ ਵਿੱਚ ਕੰਠ ਰੁਕ ਜਾਂਦਾ, ਉਦੋਂ ਫਿਰ ਸ਼ਬਦ ਨਹੀਂ ਉਤਰਿਆ, ਇੱਕ ਥੁੱਕ ਵੀ ਨਹੀਂ ਲੰਘਾਇਆ ਜਾਂਦਾ, ਬੋਲ ਵੀ ਨਹੀਂ ਹੁੰਦਾ। ਕਹਿੰਦੇ ਅਬ ਕਿਆ ਕਰਾਂ ਪ੍ਰਾਨੀ, ਕਹਿੰਦੇ ਫਿਰ ਉਦੋਂ ਬੰਦਾ ਤੜਫਦਾ ਵੀ ਹੁਣ ਕੀ ਕਰੀਏ। ਕਹਿੰਦੇ ਅਬ ਹੋਏ ਵੈਦ ਬਨਵਾਰੀ, ਕਹਿੰਦੇ ਵੀ ਸਾਡੇ ਕੋਲ ਆਇਓ, ਫਿਰ ਅਸੀਂ ਕਿਰਪਾ ਕਰਾਂਗੇ, ਫਿਰ ਥੋੜਾ ਜਾਪ ਚਲਾਵਾਂਗੇ ਅੱਗੇ। ਕਹਿੰਦਾ ਮਹਾਰਾਜ ਅੱਛਾ ਇਹ ਅਰਥ ਹੈ। ਕਹਿੰਦੇ ਅਸੀਂ ਤਾਂ ਹੋਰ ਹੀ ਲਾਉਂਦੇ। ਮਹਾਰਾਜ ਕਹਿੰਦੇ ਆਪੋ ਆਪਣੀ ਅਵਸਥਾ ਮੁਤਾਬਕ ਅਰਥ ਹੁੰਦਾ, ਤੁਸੀਂ ਆਪਣਾ ਲਾਈ ਜਾਂਦੇ ਹੋ, ਕੋਈ ਆਪਣਾ ਲਾਈ ਜਾਂਦਾ, ਉੱਥੇ ਫਲਾਨਾ ਆਪਣਾ ਲਾਈ ਜਾਂਦਾ। ਕਹਿੰਦੇ ਅਸਲ ਅਰਥ ਤਾਂ ਇਹ ਇਹੀ ਲਿਖਿਆ। ਉਹ ਕਈ ਉਹਨੂੰ singh ਨੂੰ ਮਹਾਰਾਜ ਨੇ ਅਰਥ ਸੁਣਾਏ ਸੀ, ਮੈਂ ਇੱਕੋ ਹੀ ਅਰਥ ਤੁਹਾਨੂੰ ਸੁਣਾਇਆ। ਤੇ ਇਸ ਕਰਕੇ ਜਦ ਮਹਾਰਾਜ ਜੀ ਕੋਈ ਅਰਥ ਕਰਦੇ ਨੇ, ਆਹ ਜਿਹੜਾ ਸ਼ਬਦ ਆਉਂਦਾ ਹਸਤੀ ਸਿਰ ਜਿਉਂ ਅੰਕ ਸਹਿਰਨ ਜਿਉਂ ਸਿਰ ਦੇ, ਬਾਬਾ ਓੰਕਾਰ singh ਦੁਆਬੇ 'ਚ ਹੋਏ ਨੇ, ਚੜ੍ਹਾਈ ਕਰ ਗਏ ਹੁਣ ਤਾਂ ਉਹ। ਕਹਿੰਦੇ ਜਦ ਮੈਂ ਇਹਦੀ katha ਕਰਕੇ ਜਾ ਕੇ ਲੰਮਾ ਪੈ ਗਿਆ ਅੰਦਰ ਕਮਰੇ 'ਚ, ਤਾਂ ਕਹਿੰਦੇ ਉਹ ਚੰਗੀ ਅਵਸਥਾ ਦੇ ਮਾਲਕ ਸੀ। ਕਹਿੰਦੇ ਹਵਾ ਦੇ ਵਿੱਚੋਂ ਹੀ ਐ ਬੜਾ ਪ੍ਰਕਾਸ਼ ਹੋਇਆ, ਇੱਕਦਮ ਬੜੇ ਤਕੜੇ ਮਹਾਤਮਾ ਪ੍ਰਗਟ ਹੋ ਗਏ। ਕਹਿੰਦੇ ਓੰਕਾਰ ਸਿਆਂ ਕਿੱਧਰ ਤੁਰਿਆ ਫਿਰਦਾ, ਕੀ ਅਰਥ ਕਰਿਆ ਆਇਆ ਤੂੰ ਉੱਥੇ?
ਕਹਿੰਦੇ ਜੀ ਹਾਥੀ ਦੇ ਸਿਰ ਤੇ ਜਿਵੇਂ ਕੁੰਡਾ ਵਾ ਨਾ, ਆਪਣੇ ਅਰਥ ਬਣਾ ਕੇ, ਜਿਵੇਂ ਆਮ ਪੜ੍ਹਦੇ ਟੀਕਿਆਂ 'ਚ, ਉਹ ਕਹਿੰਦੇ ਇਹ ਅਰਥ ਨਹੀਂ ਹੈ ਇਹਦੇ, ਇਹਦੇ ਅਰਥ ਇਸ ਤਰ੍ਹਾਂ ਲੱਗਣੇ ਨੇ, ਇਸ ਤਰ੍ਹਾਂ ਲਾਇਆ ਕਰੋ। ਫੇਰ ਜਾ ਕੇ ਕਿਤੇ ਉਹਨੂੰ ਸਮਝ ਲੱਗੀ। ਕਿਉਂ ਜੇ ਤਾਂ ਦਸਵੇਂ ਪਾਤਸ਼ਾਹ ਨੇ ਜਦ katha ਕੀਤੀ ਸੀ ਤਾਂ ਉਦੋਂ ਅਰਥ ਜਿਹੜੇ ਸੀ ਨਾ ਮਹਾਰਾਜ ਨੇ ਬੜੇ ਡੂੰਘਾਈ ਵਾਲੇ ਅਰਥ ਕੀਤੇ ਸੀ। ਇਹ ਹੌਲੀ ਹੌਲੀ ਅੱਜ ਦੇ ਯੁੱਗ 'ਚ ਅਰਥ ਘੱਟ ਘੱਟ ਕੇ ਘੱਟ ਘੱਟ ਕੇ ਉਹ ਸਿੰਗਲ ਪੰਕਤੀਆਂ ਅਰਥ ਬਣ ਗਏ। ਮੇਰੇ ਖਿਆਲ 'ਚ ਅੱਗੇ ਨੂੰ ਇਦੋਂ ਵੀ ਹੋਰ ਹੋ ਜਾਊਗਾ ਸੌਖਾ ਕੰਮ, ਵੀ ਇਸ ਤੋਂ ਵੀ ਛੋਟਾ ਬਣਾਓ ਅਰਥ, ਸਾਨੂੰ ਸਮਝ ਲੱਗ। ਕਿਉਂ ਜਿੰਨੀਆਂ ਬੁੱਧੀਆਂ ਘਟਦੀਆਂ ਜਾਂਦੀਆਂ ਨੇ ਓਨੇ ਅਰਥ ਘਟਦੇ ਜਾਂਦੇ ਨੇ। ਵਾਸਤਵ ਦੇ ਵਿੱਚ ਤਾਂ ਇਹ ਅਵਸਥਾ ਵਾਲੇ ਸਿੰਘਾਂ ਵਾਸਤੇ ਅਰਥ ਹੁੰਦੇ ਨੇ। ਆਮ ਬੰਦੇ ਜਿਹੜੇ ਸੰਸਾਰੀ ਜੀਵ ਨੇ ਇਹਨਾਂ ਨੂੰ ਅਰਥ ਨਾ ਤਾਂ ਸਮਝ ਲੱਗਦੀ, ਨਾ ਇਹਨਾਂ ਦੀ ਕੋਈ ਅਵਸਥਾ ਹੁੰਦੀ ਹੈ। ਇਸ ਕਰਕੇ ਇੰਨੇ ਕੀ ਅਰਥ ਬਹੁਤ ਹੁੰਦੇ ਨੇ ਜਿੰਨੇ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੇ ਨੇ। ਸੋ ਸਤਿਗੁਰੂ ਕੱਲ ਨੂੰ ਕਿਰਪਾ ਕਰਨਗੇ, ਅੱਗੇ ਬਖਸ਼ਿਸ਼ਾਂ ਕਰਨ। ਆਹ ਮਿਹਨਤ ਕਰੋ, ਅਭਿਆਸ ਕਰੋ, ਸਿਮਰਨ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ। ਜੇ ਵਾਹਿਗੁਰੂ ਕਿਸੇ ਇੱਕ ਤੇ ਵੀ ਕਿਰਪਾ ਕਰ ਦਿਓ, ਬਾਕੀਆਂ ਨੂੰ ਵੀ ਦੱਸ ਸਕੇ ਤੇ ਬਾਕੀ ਬਈ ਇਹ ਤਾਂ ਕੁਝ ਹੋਰ ਹੀ ਕਹਾਣੀ ਹੈ, ਇੱਥੇ ਤਾਂ ਕੋਈ ਸਮਝ ਹੀ ਨਹੀਂ ਲੱਗਦੀ। ਇਹ ਤਾਂ ਸਾਰਿਆਂ ਨਾਲੋਂ ਵੱਡਾ ਸ਼੍ਰੋਮਣੀ ਕਰਮ ਹੀ ਆਪਾਂ ਨੂੰ ਕਰਨਾ ਚਾਹੀਦਾ। ਤੇ ਨਾਮ ਜਪ ਕੇ ਮਹਾਰਾਜ ਸਾਡੀ ਵੀ ਇਹੀ ਜਿਹੀ ਅਵਸਥਾ ਬਣ ਜਾਏ ਜਿਸ ਕਰਕੇ ਸਾਡੇ ਅੰਦਰੋਂ ਵੀ ਇਹੋ ਜਿਹੇ ਪਰਦੇ ਖੁੱਲ ਜਾਣ ਤੇ ਅੰਦਰਲੇ ਸਾਰੇ ਪਰਦੇ ਖੁੱਲ ਕੇ ਇੱਕ ਬ੍ਰਹਮ ਜੋਤ ਦੇ ਵਿੱਚ ਅਸੀਂ ਵੀ ਜਾ ਕੇ ਲੀਨ ਹੋ ਸਕੀਏ। ਵਾਹਿਗੁਰੂ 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 ਵਾਹਿਗੁਰੂ।